ਕੌਮੀ ਇਨਸਾਫ ਮੋਰਚੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਸ੍ਰੀ ਫਤਿਹਗੜ੍ਹ ਸਾਹਿਬ ਦੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੋਂ ਵਿਸ਼ਾਲ ਮਾਰਚ ਕੱਢਿਆ ਗਿਆ, ਜੋ ਮੋਹਾਲੀ ਵਿਖੇ ਚੱਲ ਰਹੇ ਕੌਮੀ ਇਨਸਾਫ ਮੋਰਚੇ ਦੇ ਧਰਨੇ ਵਿੱਚ ਪਹੁੰਚੇਗਾ, ਜਿਸ ਤੋਂ ਬਾਅਦ ਉਹਨਾਂ ਵੱਲੋਂ ਰਾਜਪਾਲ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਜਾਏਗਾ। ਇਸ ਮੌਕੇ ਤੇ ਗੱਲਬਾਤ ਕਰਦਿਆਂ ਹੋਇਆਂ ਆਗੂਆਂ ਨੇ ਕਿਹਾ ਕਿ ਅੱਜ ਕੌਮੀ ਇਨਸਾਫ ਮੋਰਚੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਅੱਜ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੋਂ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਵਿਸ਼ਾਲ ਮਾਰਚ ਕੱਢਿਆ ਗਿਆ। ਇਹ ਮਾਰਚ ਮੋਹਾਲੀ ਵਿਖੇ ਚੱਲ ਰਹੇ ਕੌਮੀ ਇਨਸਾਫ ਮੋਰਚੇ ਤੱਕ ਪਹੁੰਚੇਗਾ, ਜਿਸ ਤੋਂ ਪੰਜਾਬ ਦੇ ਰਾਜਪਾਲ ਨੂੰ ਮੰਗ ਪੱਤਰ ਦਿੱਤਾ ਜਾਏਗਾ। ਉਹਨਾਂ ਕਿਹਾ ਕਿ ਇਹ ਮਾਰਚ ਸਰਕਾਰਾਂ ਨੂੰ ਜਗਾਉਣ ਦੇ ਲਈ ਅਤੇ ਲੋਕਾਂ ਵਿੱਚ ਚੇਤਨਾ ਪੈਦਾ ਕਰਨ ਤੇ ਜਾਗਰੂਕ ਕਰਨ ਦੇ ਲਈ ਕੱਢਿਆ ਗਿਆ ਹੈ।
ਕੌਮੀ ਮੁੱਦਿਆਂ ਨੂੰ ਲੈ ਕੇ ਜਿਹੜਾ kaumi insaf morcha ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਲੱਗਿਆ ਸਰਕਾਰਾਂ ਤੋਂ ਇਨਸਾਫ ਲੈਣ ਵਾਸਤੇ, ਕਿਉਂਕਿ ਦੋ ਹਜ਼ਾਰ ਪੰਦਰਾਂ 'ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਈਆਂ, ਉਹਨਾਂ ਦਾ ਇਨਸਾਫ ਨਹੀਂ ਮਿਲਿਆ, ਤੇ ਬਹਿਬਲ ਕਲਾਂ ਗੋਲੀ ਕਾਂਡ ਹੋਇਆ, ਉਹਦਾ ਇਨਸਾਫ ਨਹੀਂ ਮਿਲਿਆ। ਸਾਡੇ ਬੰਦੀ ਸਿੰਘ ਜਿਹੜੇ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ, ਕੋਰਟ ਵੱਲੋਂ ਮਿਲੀਆਂ, ਉਹਦੇ ਬਾਵਜੂਦ ਵੀ ਉਹਨਾਂ ਦੀ ਰਿਹਾਈਆਂ ਨਹੀਂ ਹੋ ਰਹੀਆਂ। ਸੋ ਸਰਕਾਰਾਂ ਦਾ ਧਿਆਨ ਇਸ ਪਾਸੇ ਲਿਆਉਣ ਵਾਸਤੇ ਅਸੀਂ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ kaumi insaf morcha ਲਾਇਆ, ਜਿਹੜਾ ਮੋਹਾਲੀ ਤੇ chandigarh ਦੀ ਬਾਰਡਰਾਂ ਤੇ ਲੱਗਿਆ ਵਾ। ਸੋ ਅੱਜ ਕੌਮੀ ਇਨਸਾਫ ਮੋਰਚੇ ਦੀ ਸਮੁੱਚੀ ਟੀਮ ਵੱਲੋਂ, ਪੁਆਧ ਇਲਾਕੇ ਵੱਲੋਂ, ਇਹ ਸਾਰੀ ਜਥੇਬੰਦੀਆਂ ਦੇ ਸਹਿਯੋਗ ਨਾਲ, ਕਿਸਾਨ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਕਾਰ ਸੇਵਾ ਵਾਲੀ, ਹੋਰ ਵੀ ਜਿੰਨੀ ਵੀ ਜਥੇ ਸਤਿਕਾਰਯੋਗ ਜਥੇਬੰਦੀਆਂ, ਸਮੂਹ ਨਾਨਕ ਨਾਮ ਲੇਵਾ ਵੱਲੋਂ ਅੱਜ ਦਾ ਇਹ ਪ੍ਰੋਗਰਾਮ ਉਲੀਕਿਆ ਗਿਆ ਸੀ। ਅਸੀਂ ਹੁਣ ਸ਼ਹੀਦਾਂ ਦੇ ਪਵਿੱਤਰ ਸਥਾਨ ਗੁਰਦੁਆਰਾ ਜੋਤੀ ਸਰੂਪ ਵਿਖੇ ਉਹਨਾਂ ਦੇ ਸ਼ਹੀਦਾਂ ਦੇ ਚਰਨਾਂ 'ਚ ਅਰਦਾਸ ਕੀਤੀ ਹੈ। ਅਰਦਾਸ ਕਰਕੇ ਇਹ ਮਾਰਚ ਰਵਾਨਾ ਹੋ ਰਿਹਾ। ਸੋ ਅਸੀਂ ਜਿੱਥੇ ਅਰਦਾਸ ਮੋਰਚੇ ਦੀ ਚੜ੍ਹਦੀ ਲਈ ਕੀਤੀ ਹੈ, ਉੱਥੇ ਅਸੀਂ ਇਹ ਵੀ ਅਰਦਾਸ ਕਰਦੇ ਹਾਂ, ਕਿਉਂਕਿ ਸਾਡਾ ਜਿਹੜਾ ਗੁਰੂ ਹੈ ਸਮਰੱਥ ਗੁਰੂ ਸਿਰ ਹੱਥ ਧਰਿਓ, ਉਹ ਸਰਕਾਰਾਂ ਨੂੰ ਵੀ ਸੁਮੱਤ ਬਖਸ਼ੇ, ਕਿਉਂਕਿ ਇਸ ਤਰ੍ਹਾਂ ਦਾ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ। ਸੋ ਸਰਕਾਰਾਂ ਦੇ ਮਨ 'ਚ ਵੀ ਰਹਿ ਉਹ ਪਾਵੇ ਤਾਂ ਕਿ ਸਾਡੇ ਉਹ ਬੰਦੀ ਸਿੰਘ ਰਿਹਾ ਹੋ ਕੇ ਆਣ। ਸੋ ਅੱਜ ਅਸੀਂ ਸਮੂਹ ਸੰਗਤਾਂ ਦਾ ਜਿਹੜੀ ਇਸ ਮਾਰਚ ਸ਼ਾਮਲ ਹੋਣ ਪਹੁੰਚੀਆਂ, ਉਹਨਾਂ ਦਾ ਕੋਟ ਕੋਟ ਧੰਨਵਾਦ, ਤੇ ਹੁਣ ਅਸੀਂ ਇੱਥੇ ਤੋਂ ਰਵਾਨਾ ਹੋ।
ਤੇ ਮੈਮੋਰੈਂਡਮ ਕਿੱਥੇ ਦਿੱਤਾ ਜਾਏਗਾ ਜੀ?
ਦੇਖੋ, ਉੱਥੇ ਜਾ ਕੇ ਦਿੱਤਾ ਜਾਵੇਗਾ, ਉੱਥੇ ਮੋਰਚੇ 'ਚ ਜਾ ਕੇ, ਉੱਥੇ ਜਾ ਕੇ।
ਸਾਹਿਬ ਕਿੰਨੇ ਕੇਸਾਂ 'ਚ ਬਰੀ ਹੋ ਚੁੱਕੇ ਨੇ?
ਦੇਖੋ, ਉਹਨਾਂ ਦੇ ਜਿਹੜੇ ਕੁੱਲ ਕੇਸ ਸੀ ਸੈਂਤੀ ਕੇਸ ਸੀ, ਤਕਰੀਬਨ ਛੱਤੀ ਕੇਸ ਨਿਬੜ ਚੁੱਕੇ ਹੈ। ਮੇਨ ਕੇਸ ਜਿਹੜਾ ਬੇਅੰਤ ਕਾਂਡ ਹੈ, ਉਹ 'ਚ ਉਹਨਾਂ ਨੂੰ ਉਮਰ ਕੈਦ ਟਿਲ ਡੈਥ ਹੋਈ ਹੈ। ਸੋ ਅਸੀਂ ਇਸ ਤੋਂ ਬਾਅਦ ਸੁਪਰੀਮ ਕੋਰਟ ਵੀ ਜਾਣਾ। ਇੱਕ ਕੇਸ ਜਿਹੜਾ ਖਰੜ ਦਾ, ਪੰਜਾਬ ਦਾ, ਉਹ ਉਹਨਾਂ ਦਾ ਪੈਂਡਿੰਗ ਪਿਆ। ਪਰੰਤੂ ਲਗਾਤਾਰ ਕੌਮੀ ਇਨਸਾਫ ਮੋਰਚੇ ਵੱਲੋਂ ਇੱਕ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਜਿੰਨੇ ਕੇਸ ਪੰਜਾਬ ਦੇ ਹੈ, ਉਹਨਾਂ ਨੂੰ ਪੰਜਾਬ ਲਿਆਉਣਾ ਬਣਦਾ ਕਾਨੂੰਨ ਮੁਤਾਬਕ, ਪਰੰਤੂ ਸਰਕਾਰਾਂ ਉਹਨਾਂ ਨੂੰ ਪੰਜਾਬ ਨਹੀਂ ਸ਼ਿਫਟ ਕਰ ਰਹੀਆਂ। ਸੋ ਇਸ ਤਰ੍ਹਾਂ ਦਾ ਜਿਹੜਾ ਸਿੱਖਾਂ ਨਾਲ ਵਿਤਕਰਾ ਕੀਤਾ ਜਾਂਦਾ, ਇਹ ਕਾਨੂੰਨ ਵੀ ਦੋਗਲਾਪਣ ਹੈ ਕਾਨੂੰਨ ਦਾ। ਹੋਰਾਂ ਬਹੁਤ ਗਿਣਤੀ ਵਾਸਤੇ ਹੋਰ ਕਾਨੂੰਨ ਹੈ, ਘੱਟ ਗਿਣਤੀਆਂ ਵਾਸਤੇ ਭਾਵੇਂ ਮੁਸਲਮਾਨ ਭਾਈਚਾਰਾ, ਈਸਾਈ ਭਾਈਚਾਰਾ ਜਾਂ ਸਿੱਖ ਹੈ, ਉਹਨਾਂ ਵਾਸਤੇ ਕਾਨੂੰਨ ਹੋਰ।
ਤੇ ਅਗਲਾ ਸਟੈਪ ਕੀ ਹੋਏਗਾ ਜੀ ਹੁਣ ਇਸ ਤੋਂ ਬਾਅਦ?
ਦੇਖੋ, ਅਗਲਾ ਪ੍ਰੋਗਰਾਮ ਲਿਖਿਆ ਜਾਏਗਾ ਪ੍ਰੋ ਮੋਰਚੇ ਵੱਲੋਂ, ਜੋ ਵੀ ਪ੍ਰੋਗਰਾਮ ਹੋਏਗਾ ਅੱਜ ਤੋਂ ਬਾਅਦ ਅਗਲਾ ਪ੍ਰੋਗਰਾਮ ਲਿਖਿਆ ਜਾਏਗਾ। ਠੀਕ ਹੈ ਜੀ।
ਮੇਰਾ ਨਾਮ ਦਾਸ ਇਕਬਾਲ ਸਿੰਘ, ਦਿੱਲੀ ਤੋਂ।
ਤੇ ਤੁਸੀਂ ਜਿਹੜੇ ਬੇੜੀਆਂ ਪਾਈਆਂ ਨੇ ਤੇ ਮੋਟਿਵ ਕੀ ਹੈ?
ਮੋਟਿਵ ਕੀ ਹੈ ਭਾਜੀ? ਮੋਟਿਵ ਇਹੀ ਹੈ ਕਿ ਵੀ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਬੰਦੀ ਸਿੰਘ ਨੇ ਉਨੱਤੀ ਉਨੱਤੀ ਸਾਲ ਜਿਹੜਾ ਨਜਾਇਜ਼ ਬੰਦ ਕੀਤੇ ਨੇ, ਆਪਣੀ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ, ਜਦ ਕਿ ਹਾਲੇ ਸਜ਼ਾ ਕੋਈ ਨਹੀਂ ਹੋਈ, ਦੋਸ਼ ਕੋਈ ਨਹੀਂ ਹੋਇਆ, ਦੋਸ਼ ਸਾਬਤ ਨਹੀਂ ਹੋਇਆ, ਦੋਸ਼ ਲੱਗਾ ਹੈ, ਦੋਸ਼ ਸਾਬਤ ਨਹੀਂ ਹੈ। ਉਸ ਤੋਂ ਬਾਅਦ ਵੀ ਸਾਡੇ ਜਿਹੜੇ ਬੰਦੀ ਸਿੰਘ ਜਿਹੜੇ ਨੇ ਉਹ ਜੇਲ੍ਹਾਂ 'ਚ ਬੰਦ ਨੇ। ਤੇ ਪਿਛਲੀ ਵਾਰ ਵੀ ਅੱਜ ਤੋਂ ਦੋ ਦੋ ਸਾਲ ਪਹਿਲਾਂ ਜਦੋਂ ਰਾਜਪਾਲ ਕੋਲ ਗਏ ਸੀਗੇ ਮੈਮੋਰੈਂਡਮ ਦੇਣ ਵਾਸਤੇ, ਉਹਨੂੰ ਦਿੱਤਾ ਸੀ ਤੇ ਉਹਨੇ ਇਹ ਗੱਲ ਕਹੀ ਸੀ ਛਾਤੀ ਠੋਕ ਕੇ ਕਿ ਆਪ ਇੱਕ ਇਹ ਆਮ ਇਨਸਾਨ ਸੇ ਬਾਤ ਨਹੀਂ ਕਰ ਰਹੀ, मैं राज्यपाल हूँ, आप राज्यपाल से बात कर रहे हैं, तो हम बंदी सिंहों के बारे में सेंटर से बात करेंगे। ਪਰ ਬਾਅਦ ਚੋਂ ਉਹ ਮੁੱਕਰ ਗਿਆ ਰਾਜਪਾਲ, ਉਹਨੇ ਕਿਹਾ ਕਿ ਮੇਰੇ ਬਸ ਕੇ ਨਹੀਂ ਹੈ। ਤੋ ਉਹਨੂੰ ਅੱਜ ਫਿਰ ਜਗਾਉਣ ਚੱਲੇ ਆ ਕਿ ਭਾਈ ਤੂੰ ਸਾਡੇ ਨਾਲ ਕਮਿਟਮੈਂਟ ਕੀਤੀ ਸੀਗੀ ਤੇ ਸਾਨੂੰ ਲਿਖਤੀ ਦੇ ਕਿ ਵੀ ਮੇਰੇ ਬਸ ਕਾ ਨਹੀਂ ਹੈ।
ਤੇ ਕੁਝ ਸਿੰਘਾਂ ਦੀ ਰਿਹਾਈ ਹੋਈ ਵੀ ਹੈ?
ਹਾਂਜੀ, ਕੁਝ ਕੁਝ ਤਿੰਨ ਸਿੰਘਾਂ ਦੀ ਰਿਹਾਈ ਹੋਈ ਹੈ ਪੱਕੀ, ਔਰ ਸਾਡੇ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦੇ ਜਿਹੜੇ ਤਿੰਨ ਕੇਸ ਨੇ ਉਹਨਾਂ ਤੋਂ ਵੀ ਬਾਇੱਜ਼ਤ ਬਰੀ ਹੋਏ ਨੇ। ਇੱਕ ਕੇਸ ਜਿਹੜਾ ਖਰੜ ਦਾ ਰਹਿ ਗਿਆ, ਉਹ ਉਹਦੀ ਤਰੀਕ ਅੱਠ ਤਰੀਕ ਸੀਗੀ, ਹੁਣ ਉਹ ਪੰਦਰਾਂ ਤਰੀਕ ਪਈ ਹੈ। ਆਉਣ ਵਾਲੇ ਸਮੇਂ 'ਚ ਉਹ ਵੀ ਗੁਰੂ ਸਾਹਿਬ ਦੀ ਕਿਰਪਾ ਸਦਕਾ ਉਹ ਬਾਇੱਜ਼ਤ ਬਰੀ ਹੋਣਗੇ। ਔਰ ਇੱਕ ਕੇਸ ਰਾਜਾ ਬੰਤੇ ਬੁੱਚੜ ਵਾਲਾ, ਉਹ ਸੁਪਰੀਮ ਕੋਰਟ 'ਚ ਉਹਦੀ ਵੀ ਸੁਣਵਾਈ ਹੋਣੀ, ਕਦੇ ਵੀ ਸਾਨੂੰ ਆਵਾਜ਼ ਪੈ ਸਕਦੀ ਹੈ, ਉਹਦੀ ਸੁਣਵਾਈ ਹੋਏਗੀ।
ਮੇਰਾ ਨਾਮ ਪਾਲ ਸਿੰਘ ਫਰਾਂਸ ਜੀ।
ਤੇ ਅ, ਕੀ ਜਿਹੜੀ ਆਰਗੇਨਾਈਜ਼ ਕੀਤਾ ਗਿਆ ਹੈ ਇਹ ਮਾਰਚ, ਕੀ ਮਾਰਚ ਹੈ ਜੀ, ਇਹਦਾ ਮੋਟਿਵ ਕੀ ਹੈ?
ਮੋਟਿਵ ਹੈ ਜੀ, ਜਿਹੜੀ ਇੱਕ ਬੰਦਾ ਹੁੰਦਾ ਸੁੱਤਾ, ਉਹਨੂੰ ਜਗਾਇਆ ਜਾ ਸਕਦਾ। ਇੱਕ ਬੰਦਾ ਹੁੰਦਾ ਢੀਠ ਹੋਇਆ, ਜਿਹਨੂੰ Punjabi 'ਚ ਕਹਿੰਦੇ ਘੇਸੜ ਮਾਰੀ। ਸਰਕਾਰ ਨੇ ਸਾਡੀਆਂ ਮੰਗਾਂ ਪ੍ਰਤੀ ਘੇਸੜ ਮਾਰੀ ਹੈ ਦੋਹਾਂ ਨੇ। ਉਹਨੂੰ ਜਗਾਉਣ ਵਾਸਤੇ ਵੀ ਲੋਕ ਸ਼ਕਤੀ ਨਾਲ ਲੋਕ ਵੋਟਾਂ ਨਾਲ ਬਣੇ ਆ ਤੇ ਲੋਕ ਇਹ ਚਾਹੁੰਦੇ ਨੇ ਆ ਇਹਨਾਂ ਦੀਆਂ ਕੌਮੀ ਇਨਸਾਫ ਮੋਰਚੇ ਦੀਆਂ ਜਾਇਜ਼ ਮੰਗਾਂ ਨੇ, ਮੰਨੋ। ਇੱਕ ਤੇ ਇਹ ਜੀ। ਦੂਸਰਾ, ਲੋਕਾਂ ਵਿੱਚ ਚੇਤਨਤਾ ਲਿਆਉਣ ਲਈ, ਜਾਗਰੂਕਤਾ ਲਿਆਉਣ ਲੱਗੀ ਵੀ ਤੁਸੀਂ ਲੋਕੋ ਲੁੱਟੇ ਗਏ, ਕੁੱਟੇ ਗਏ, ਹੁਣ ਤੱਕ ਕੁੱਟਿਆ ਤੁਹਾਨੂੰ ਸਰਕਾਰਾਂ ਨੇ, ਤੇ ਜਿਹੜੇ ਅਸੀਂ ਬੈਠੇ ਆ ਸਾਡੀਆਂ ਹੁਣ ਤੱਕ ਕੀ ਕੀ ਉਪਲਬਧੀਆਂ ਹੋਈਆਂ। ਸਾਨੂੰ ਇੱਕ ਸਾਲ ਤੇ ਅੱਜ ਚੌਥਾ ਦਿਨ ਹੈ, ਠੰਡਾਂ ਵਿੱਚ, ਕੋਰਿਆਂ ਵਿੱਚ, ਬਰਫਾਂ ਵਿੱਚ ਝੱਖੜਾਂ ਮੀਂਹਾਂ ਵਿੱਚ, ਤਪਸ਼ ਵਿੱਚ ਅਸੀਂ ਉੱਥੇ ਬੈਠੇ ਹੋਏ ਆ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਹੋਇਆ। ਤੇ ਅਸੀਂ ਨਹੀਂ, ਅਸੀਂ ਕੋਈ ਸਦਾਈ ਨਹੀਂ, ਮੂਰਖ ਨਹੀਂ ਵੀ ਮਾਵਾਂ ਨੂੰ, ਬਿਰਧ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ ਉੱਥੇ ਇੰਨੀ ਠੰਡ ਦੇ ਵਿੱਚ ਬਿਠਾਈਏ। ਸੋ ਸਾਡੀਆਂ ਕੀ ਮੰਗਾਂ ਨੇ, ਜਾਇਜ਼ ਮੰਗਾਂ ਨੇ, ਇਹ ਲੋਕਾਂ ਵਿੱਚ ਚੇਤਨਤਾ ਲਿਆਉਣ ਲਈ ਕੀ ਕੀ ਹੁਣ ਉਪਲਬਧੀਆਂ ਹੋਈਆਂ ਨੇ ਹੁਣ ਤੱਕ, ਕੀ ਕੀ ਹੋ ਸਕਦੀਆਂ ਨੇ ਔਰ ਕਿਵੇਂ ਹੋ ਸਕਦੀਆਂ ਨੇ, ਉਹਦੇ ਵਾਸਤੇ ਚੇਤਨਤਾ ਮਾਰਚ, ਰੋਸ ਮਾਰਚ ਵੀ ਹੈ, ਚੇਤਨਤਾ ਮਾਰਚ ਵੀ ਹੈ, ਇਹ ਲੋਕਾਂ ਵਿੱਚ ਜਾਗਰੂਕਤਾ ਲਿਆਉਣ ਲਈ ਉਹ ਵੀ ਮਾਰਚ।
ਕਿੱਥੇ ਤੋਂ ਕਿੱਥੇ ਤੱਕ ਜਾਵੇਗਾ ਮਾਰਚ?
ਇਹ ਇੱਥੋਂ ਜੋਤੀ ਸਰੂਪ ਤੋਂ, ਜੋ ਸ਼ਹੀਦਾਂ ਦੀ ਪਾਕ ਪਵਿੱਤਰ ਧਰਤੀ ਹੈ, ਚਰਨ ਛੂਹ ਪ੍ਰਾਪਤ, ਜਿਹਦੇ ਵਰਗੀ ਧਰਤੀ ਨਹੀਂ ਦੁਨੀਆ ਤੇ ਕੋਈ ਮਹਿੰਗੀ ਵੀ ਗਈ, ਜਿਹਦੇ ਵਿੱਚ ਜਿਹਦੇ ਇੱਦਾਂ ਦੀ ਕਿਤੇ ਨਹੀਂ ਹੋਇਆ ਵੀ ਸੱਤ ਸਾਲ ਦੇ, ਨੌ ਸਾਲ ਦੇ ਬੱਚਿਆਂ ਨੇ ਉਸ ਸਮੇਂ ਦੇ ਰਾਜੇ ਨੂੰ, ਉਸ ਸਮੇਂ ਦੇ ਜੱਜ ਨੂੰ, ਮੰਤਰੀਆਂ ਨੂੰ ਨਿਰੁੱਤਰ ਕੀਤਾ ਹੋਵੇ, ਸ਼ਹਾਦਤ ਪੀ ਜਾਮ ਪੀਤਾ ਹੋਵੇ ਤੇ ਖੜੀਆਂ ਸੋਨੇ ਦੀਆਂ ਮੋਹਰਾਂ ਲੈ ਕੇ ਉਹ ਜਗ੍ਹਾ ਦਿੱਤੀ ਹੋਵੇ ਸੰਸਕਾਰ, ਉੱਥੋਂ ਅਸੀਂ ਚੱਲੇਗਾ ਜੀ। ਇਹ ਚੁੰਨੀ ਆਪਣਾ ਹੁੰਦਾ ਹੋਇਆ ਇੱਥੋਂ ਸਿੱਧਾ ਇਹ kaumi insaf morcha ਜੋ ਵਾਈ ਪੀ ਐਸ chandigarh ਦੀਆਂ ਬਰੂਹਾਂ 'ਤੇ ਲੱਗਾ, ਉੱਥੇ ਸਮਾਪਤੀ ਹੋਈ।
ਇਹ ਮੰਗ ਪੱਤਰ ਵਗੈਰਾ ਜਾਂ ਕੋਈ?
ਹਾਂਜੀ, ਉਹ ਅੱਜ ਮੰਗ ਪੱਤਰ ਸਿਰਫ ਸੀ ਐਮ ਨੂੰ ਦਿੱਤਾ ਜਾਵੇਗਾ ਜੀ। ਉੱਥੇ ਪੰਜ ਚਾਰ ਸੱਤ ਸਿੰਘ ਜਾਣਗੇ, ਹੋ ਸਕਦਾ ਉਹ ਸਾਡੇ ਕੋਲ ਲੈ ਕੇ ਜਾਣ, ਇਹ ਦੇਖਾਂਗੇ ਉੱਥੇ ਜਾ ਕੇ ਕੀ ਬਣਦਾ। ਉੱਥੇ ਮੰਗ ਪੱਤਰ ਦਿੱਤਾ ਜਾਵੇਗਾ ਵੀ ਤੂੰ ਸਾਡੀਆਂ ਮੰਗਾਂ ਕਿਉਂ ਨਹੀਂ ਮੰਨਦਾ। ਸਾਰੇ ਮੰਤਰੀ, ਸਾਰਾ ਪ੍ਰਸ਼ਾਸਨ ਕਹਿੰਦਾ ਮੰਗਾਂ ਜਾਇਜ਼ ਨੇ, ਫਿਰ ਨਾ ਮੰਗਣ ਦੀ ਤੇਰੇ 'ਚ ਕੀ ਅੜਚਨ ਹੈ, ਇਹ ਕਰਾਂਗੇ ਜੀ।
ਤੇ ਅਗਲਾ ਸਟੈਪ ਕੀ ਹੋਏਗਾ ਜੀ, ਜਲਦੀ ਨਾ ਕੋਈ ਮੰਗ ਮੰਨੀ ਗਈ?
ਅਗਲਾ ਸਟੈਪ ਵੀਹ ਵੀਹ ਜਨਵਰੀ ਨੂੰ ਜੀ, ਸ਼ਨੀਚਰਵਾਰ ਨੂੰ ਅਸੀਂ ਜਿਹੜਾ chandigarh ਆ ਉਹਦੇ ਰਾਹ ਖੋਲ੍ਹ ਰਹੇ ਹਾਂ ਜੀ। ਰਾਹ ਖੋਲ੍ਹਣ ਤੋਂ ਭਾਵ ਜਿੰਨੇ ਟੋਲ ਆ ਲੋਕ ਟੋਲ ਨਹੀਂ ਦੇਣਗੇ। ਜਿਹੜਾ ਬੋਤਾ ਸਿੰਘ ਗਰਜਾ ਸਿੰਘ ਹੋਇਆ, ਜਿਹੜੇ ਜ਼ਕਰੀਆ ਖਾਨ ਨੂੰ ਕਿਹਾ ਸੀ ਜਿਹੜਾ ਇੱਕ ਆਨਾ ਗੱਡਾ ਟਕਾ ਖੋਤਾ ਟੈਕਸ, ਅਸੀਂ ਉਹ ਟੈਕਸ ਉੱਧਰ ਨੂੰ ਤਿੰਨ ਘੰਟੇ ਨਹੀਂ ਖਤਮ ਕਰਨਾ, ਵੀ ਲੋਕਾਂ ਨੂੰ ਦੇਣ ਦੱਸਣਾ ਵੀ ਅਸੀਂ ਕਿਉਂ ਬੈਠੇ ਹਾਂ। ਜੇ ਨਾ ਸਰਕਾਰ ਮੰਨੀ ਫਿਰ ਅਸੀਂ chandigarh ਦੇ ਰਾਹ ਬੰਦ ਕਰਾਂਗੇ। ਸਾਡੇ ਕੋਲ ਇਹ ਲਾਸਟ ਆ।
ਕੌਮੀ ਮੁੱਦਿਆਂ ਨੂੰ ਲੈ ਕੇ ਜਿਹੜਾ kaumi insaf morcha ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਲੱਗਿਆ ਸਰਕਾਰਾਂ।